ਤੁਹਾਨੂੰ ਇੱਕ ਗੱਪੀ ਬੰਦੇ ਕੋਲ ਲੈ ਕੇ ਜਾਂਦਾ, ਬਹੁਤ ਵੱਡੇ ਵੱਡੇ ਗੱਪ ਮਾਰਦਾ ਆ। ਮੁਰਗਾਪੁਰ ਵਾਲੇ ਆ ਨਾ, ਇਹ ਸਿਰੇ ਦੇ ਗੱਪ ਮਾਰਦੇ ਆ ਵੀ ਸਾਡਾ ਮੁਰਗਾ ਖਾ ਕੇ ਨਾ ਤਾਂ ਕਿਤੇ ਤੇਜ਼ਾਬ ਬਣਦਾ, ਨਾ ਬੰਦਾ ਮੋਟਾ ਹੋਵੇ, ਨਾ ਕੋਈ ਹੋਰ ਬਿਮਾਰੀ ਲੱਗੇ। ਵੀ ਭਲਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਭਲਿਓ ਲੋਕੋ, ਵੀ ਮੁਰਗਾ ਖਾ ਕੇ ਬੰਦਾ ਮੋਟਾ ਨਾ ਹੋਊਗਾ ਤੇ ਹੋਰ ਕੀ ਹੋਊਗਾ, ਦੱਸੋ ਹੈ? ਤੇ ਆਹ ਆਹ ਗੱਪੀ ਬੰਦਾ ਖੜਾ, ਇਹਦੇ ਨਾਲ ਬਣਾਇਆ। ਹੋਰ ਬਈ?
ਠੀਕ ਹੈ ਬਾਈ।
ਨਹੀਂ, ਏਡੇ ਏਡੇ ਗੱਪ ਮਾਰੀ ਇਹਨਾਂ ਤੁਸੀਂ ਇੱਥੇ ਮਾਰਕੀਟ 'ਚ ਵੀ ਮੁਰਗਾ ਖਾ ਕੇ ਬੰਦਾ ਮੋਟਾ ਨਹੀਂ ਹੁੰਦਾ, ਇਹੋ ਜਿਹਾ ਕਿਹੜਾ ਮੁਰਗਾ ਤੁਹਾਡਾ ਵੇ?
ਤੇ ਬਾਈ, ਇਹਦੇ ਚ ਗੱਪ ਕੋਈ ਹੈ ਹੀ ਨਹੀਂ, ਤਾਂ ਸੱਚ ਹੈ।
ਯਾਰ, ਸੱਚ ਕਾਹਦਾ, ਦੱਸ?
ਕਮਾਲ ਆ ਵੀ ਤੁਹਾਨੂੰ ਕੀ ਲੱਗਦਾ ਵੀ ਮੁਰਗਾ ਖਾ ਕੇ ਬੰਦਾ ਮੋਟਾ ਹੀ ਹੋਊਗਾ?
ਤੇ ਮੋਟਾ ਹੀ ਉਹ, ਹੋਰ ਕੀ ਹੋਊਗਾ?
ਨਹੀਂ ਬਾਈ, ਇਹ ਗੱਲ ਸੱਚ ਨਹੀਂ ਹੈ। ਮੁਰਗਾਪੁਰ ਦਾ ਮੁਰਗਾ ਖਾ ਕੇ ਨਾ ਤੁਹਾਡੇ ਤੇਜ਼ਾਬ ਬਣੇ, ਨਾ ਅਫਰੇਵਾ ਹੋਵੇ। ਉਹਦੇ ਚ ਕੋਈ ਕਿ ਆਇਲ ਫਰੀ ਹੈ ਹੀ ਹੈ, ਹੈਗਾ ਇਹ ਹੈਲਦੀ ਹੈ ਸੌ ਪਰਸੈਂਟ। ਇਹਨੂੰ ਚਾਹੇ ਤੁਸੀਂ ਡੇਲੀ ਖਾਓ, ਨਾ ਤੁਹਾਨੂੰ ਇਹ ਖਾ ਕੇ ਦਿਲ ਦਾ ਦੌਰਾ ਪੈਣ ਦੀ ਸੰਭਾਵਨਾ, ਨਾ ਕੋਲੇਸਟ੍ਰੋਲ, ਨਾ ਟ੍ਰਾਈਗਲਿਸਰਾਈਡ, ਕੋਈ ਸਮੱਸਿਆ ਹੀ ਨਹੀਂ ਬਾਈ।
ਯਾਰ, ਇਹੋ ਜਿਹਾ ਤੁਸੀਂ ਕੀ ਪਾਓਗੇ ਉਹਦੇ ਵਿੱਚ, ਮੈਨੂੰ ਦੱਸ ਦੇ।
ਅਸੀਂ ਕੁਛ ਵੀ ਨਹੀਂ ਪਾਉਂਦੇ ਬਈ।
ਬਾਈ, ਜਿੱਥੋਂ ਮਰਜ਼ੀ ਖਾ ਲਓ, ਮਸਾਲੇ ਇੰਨੇ ਹੁੰਦੇ ਆ ਬਈ, ਤਾਂ ਦੇਖ ਕੇ ਦੌਰਾ ਪੈ ਜੇ ਮੁਰਗੇ ਨੂੰ।
ਬਾਈ ਬਾਈ ਮੈਂ ਮੈਂ ਔਨ ਕੈਮਰਾ ਕਹਿਣਾ ਵੀ ਮਸਾਲੇ ਕੋਈ ਹੁੰਦੇ ਹੀ ਨਹੀਂ ਆਪਣੇ ਵਿੱਚ।
ਤੁਸੀਂ ਕਹਿੰਦੇ ਖਾ ਕੇ ਨਹੀਂ ਹੁੰਦਾ।
ਆਪਣਾ ਵੀ ਕੋਈ ਮਸਾਲੇ ਐਡ ਔਨ ਨਹੀਂ ਕਰਦੇ, ਕੋਈ ਇਹਦੇ ਵਿੱਚ ਤੇਲ ਨਹੀਂ ਪਾਉਂਦੇ, ਬਿਲਕੁਲ ਜਿਵੇਂ ਵੀ ਹੁੰਦਾ ਨੈਚੁਰਲ ਹੁੰਦਾ। ਜਿਵੇਂ ਇੱਕ ਕੁਦਰਤੀ ਪ੍ਰੋਸੈਸ ਦੇ ਨਾਲ ਹੌਲੀ ਹੌਲੀ ਪੱਕਦਾ ਹੈ, ਉਵੇਂ ਹੀ ਆਪਣਾ ਪੱਕਦਾ ਹੈਗਾ। ਇਹਨੂੰ ਚਾਹੇ ਤੁਸੀਂ ਡੇਲੀ ਖਾਈ ਜਾਓ, ਜਿਮ ਦੀ ਡਾਈਟ ਦੇ ਤੌਰ ਤੇ ਯੂਜ਼ ਕਰ ਲਓ, ਤਾਂ ਵੀ ਕੋਈ ਸਮੱਸਿਆ ਨਹੀਂ।
ਪਰ ਡੂੰਗਾ ਦਾ ਮੁਰਗਾ ਡੇਲੀ ਖਾਓਗੇ ਤਾਂ ਤੁਹਾਨੂੰ ਅਟੈਕ ਟੂਕ ਹੁੰਦਾ ਵੀ ਡਰ ਹੁੰਦਾ ਹੈ।
ਨਹੀਂ, ਇਹਦੇ ਨਾਲ ਨਹੀਂ ਬਾਈ। ਉਹ ਜਿਵੇਂ ਹੁਣ ਆਪਾਂ ਤਲਿਆ ਖਾਂਦੇ ਹਾਂ, ਇੱਕ ਪਕੌੜਾ ਟਾਈਪ, ਉਹਦਾ ਨੁਕਸਾਨ ਆ, ਆਪਣੇ ਦਾ ਕੋਈ। ਲਓ ਬਾਈ ਜੀ, ਚਿਕਨ ਚੈੱਕ ਕਰ ਲਓ, ਇਹ 'ਚ ਕੋਈ ਮਸਾਲੇ, ਕੋਈ ਮਿਰਚ ਕੋਈ ਹੈਗੀ ਹੈ? ਕੁਝ ਵੀ ਨਹੀਂ ਇਹਦੇ ਵਿੱਚ।
ਸੱਚੀ ਯਾਰ, ਹੈ ਹੀ ਕੁਝ ਨਹੀਂ ਹਨਾ, ਜਮਾ ਸਹੀ ਪਿਆ ਯਾਰ ਇਹ।
ਹਾਂ, ਬਿਲਕੁਲ ਨਹੀਂ ਬਾਈ, ਜਿਹੜਾ ਇਹ 'ਚ ਤੁਹਾਨੂੰ ਤੇਲ ਦਿਖਦਾ ਨਾ ਵੀ ਵਿੱਚੋਂ ਹੀ ਨਿਕਲ ਗਿਆ, ਆਪਾਂ ਕੋਈ ਐਡ ਔਨ ਨਹੀਂ ਕੀਤਾ।
ਅੱਛਾ, ਉਹ ਨਹੀਂ ਪਾਉਂਦੇ ਉੱਪਰ?
ਹਾਂ, ਹੁਣ ਤੁਸੀਂ ਚੈੱਕ ਕਰੋ, ਚੈੱਕ ਕਰਨ ਤੋਂ ਬਾਅਦ ਦੱਸ ਦਿਓ ਆਪੇ।
ਬਈ ਫਿਰ ਮੈਂ ਵੀ ਕਹੀ ਕਿ ਤੈਨੂੰ ਗੱਪ ਮਾਰਦਾ ਯਾਰ ਹੈ।
ਬਾਈ, ਤੁਸੀਂ ਹੁਣ ਆਪੇ ਦੱਸੋਗੇ ਵੀ ਇਹ ਗੱਲ ਸੱਚ।
ਹੈ ਤਾਂ ਦੇਖ ਲੈ ਬਈ, ਆ ਮਾੜਾ ਨੇੜੇ ਆ ਕੇ ਦਿਖਾ ਦੇ ਹਨਾ, ਕੱਲਾ ਕੱਲਾ ਪੀਸ ਤੇ ਇੱਕ ਵੀ ਇਹਦੇ ਵਿੱਚ ਕੋਈ ਐ ਨਹੀਂ ਨੂਨ, ਮਿਰਚ, ਮਸਾਲਾ, ਹਲਦੀ, ਜੇ ਉਹ ਸਾਰਾ ਕੁਝ ਇਹਦੇ ਵਿੱਚ ਕੁਝ ਨਹੀਂ ਮਿਲਣਾ ਤੁਹਾਨੂੰ। ਬਿਲਕੁਲ ਜਿਹੜਾ ਸਿੰਪਲ ਜਿਹੜਾ ਚਿਕਨ ਹੁੰਦਾ ਨਾ, ਉਦਾਂ ਦਾ ਨਾ। ਪਿਆਜ਼ ਹੋ ਗਏ ਤੇ ਆ ਆ ਕੀ?
ਇਹ ਚਾਟ ਮਸਾਲਾ ਬਾਈ, ਉਹ ਮਿੰਟ ਸੌਸ ਹੈਗੀ।
ਚਾਟ ਮਸਾਲਾ। ਅੱਛਾ, ਤੇ ਆਹ ਚੀਜ਼ਾਂ ਤੁਹਾਨੂੰ ਨਾਲ ਮਿਲਣੀਆਂ ਬਾਈ। ਬਾਕੀ ਮੈਨੂੰ ਲੱਗਦਾ ਫਿਰ ਇਹ ਤਾਂ ਤੇਜ਼ਾਬ ਦਾ ਤਾਂ ਮੈਨੂੰ ਮਸਾਲੇ ਨਾਲ ਹੀ ਬਣਦਾ ਨਾ।
ਬਣਨਾ ਹੀ ਨਹੀਂ ਬਾਈ। ਹਾਂ ਬਿਲਕੁਲ ਬਾਈ, ਤੇ ਬਾਕੀ ਇਹ ਤੋਂ ਬਾਅਦ ਤੁਸੀਂ ਖਾਣ ਤੋਂ ਬਾਅਦ ਦੱਸ ਦਿਓ ਵੀ ਇਹ ਗੱਲ ਸੱਚ ਹੈ ਕਿ ਝੂਠ, ਆਪੇ ਦੱਸ ਦਿਓ।
ਤੇ ਬਈ ਹੁਣ ਆਪਾਂ ਖਾ ਕੇ ਤੁਹਾਨੂੰ ਦੱਸਦੇ ਹਾਂ, ਇਹਦਾ ਟੇਸਟ ਵੀ ਤੁਹਾਨੂੰ ਦੱਸਾਂ ਕਿਦਾਂ ਦਾ ਟੇਸਟ ਹੈ ਇਹਦਾ। ਬਾਈ ਜੀ, ਵਾਕਈ ਚਿਕਨ ਜਿਹੜਾ ਇਹਨਾਂ ਦਾ ਬਹੁਤ ਹੀ ਜ਼ਿਆਦਾ ਟੇਸਟੀ ਸੀਗਾ। ਜਿਹੜੇ ਚਿਕਨ ਖਾਣ ਦੇ ਸ਼ੌਕੀਨ ਆ ਨਾ, ਤਾਂ ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰਿਓ। ਲੋਕੇਸ਼ਨ ਤੁਹਾਨੂੰ ਮੈਂ ਦੱਸ ਦੇਣਾ, ਸੌ ਫੁੱਟੀ ਰੋਡ ਤੇ ਖੜੇ ਆ ਆਪਾਂ, ਜਿਹੜਾ ਹਨੀ ਢਾਬਾ ਉਹਦੇ ਬਿਲਕੁਲ ਸਾਹਮਣੇ ਹੈਗਾ ਜਿਹੜਾ ਇਹ ਮੁਰਗਾਪੁਰ। ਕਿਉਂਕਿ ਨਾਮ ਵੀ ਬੜਾ ਯੂਨੀਕ ਜਿਹਾ ਨਾ, ਦੂਰੋਂ ਹੀ ਦੱਸਿਆ ਜਾਂਦਾ ਬੋਰਡ ਲੱਗਿਆ ਇਹਨਾਂ ਦਾ। ਤਾਂ ਥੱਲੇ ਨੰਬਰ ਲਿਖਾਂਗੇ, ਜਿਹੜੇ ਦੂਰੋਂ ਨੇੜੇ ਆਉਂਦੇ ਤਾਂ ਕਾਲ ਕਰਕੇ ਆਇਓ ਇਹਨਾਂ ਕੋਲੇ, ਤਾਂ ਵਿਜ਼ਿਟ ਜ਼ਰੂਰ ਕਰਿਓ ਤੇ ਵੀਡੀਓ ਆਪਣੀ ਨੂੰ ਅ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।